ਫਗਵਾੜਾ ਨਜ਼ਦੀਕ ਪਿੰਡ ਰਿਹਾਣਾ ਜੱਟਾਂ ਵਿਖੇ ਸਲੂਨ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਨੇ ਇੱਕ ਦਰਜਨ ਦੇ ਕਰੀਬ ਹਮਲਾਵਰਾਂ ਉੱਪਰ ਬਾਲ ਕਟਵਾਉਣ ਆਏ ਲੜਕੇ ਅਤੇ ਉਸ ਦੀ ਦੁਕਾਨ ਉੱਪਰ ਹਮਲਾ ਕਰਨ ਦੇ ਦੋਸ਼ ਲਗਾਏ ਹਨ। ਪੀੜਤ ਦੁਕਾਨਦਾਰ ਮੁਤਾਬਕ ਇਸ ਹਮਲੇ ਦੌਰਾਨ ਜਿੱਥੇ ਉਹਨਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋ ਗਿਆ, ਉੱਥੇ ਹੀ ਉਹਨਾਂ ਪੁਲਿਸ ਉੱਪਰ ਵੀ ਦੇਰੀ ਨਾਲ ਪਹੁੰਚਣ ਦੇ ਦੋਸ਼ ਲਗਾਏ ਹਨ।
ਮੇਰਾ ਨਾਮ ਸੰਦੀਪ ਹੈ ਜੀ, ਪਿੰਡ ਰਿਹਾਣਾ ਜੱਟਾਂ ਹੈ ਜੀ।
ਸੰਦੀਪ ਕੁਮਾਰ ਜੀ, ਕੀ ਮਾਮਲਾ ਆ ਤੁਹਾਡਾ?
ਕੱਲ ਮੁੰਡਾ ਜੀ ਇੱਥੇ ਬਾਲ ਕਟਾਉਣ ਆਇਆ ਸੀ।
ਜੀ।
ਤਕਰੀਬਨ 6:30 7 ਵਜੇ ਦਾ ਟਾਈਮ ਸੀ।
ਜੀ।
ਹਾਂਜੀ, ਉਹ ਇੱਧਰੋਂ ਬਾਲ ਕਟਾਉਣ ਨੂੰ ਮੈਂ ਹੋਰਾਂ ਦੇ ਕੱਟਦਾ ਸੀ ਜੀ। ਉਹਨਾਂ ਨੇ ਬਾਹਰੋਂ ਦੇਖਿਆ ਤੇ ਸ਼ੀਸ਼ਾ ਭੰਨਿਆ ਤੇ ਉਹਨੂੰ ਅੰਦਰ ਆ ਕੇ ਕੁੱਟਮਾਰ ਕਰਨ ਲੱਗ ਪਏ ਜੀ।
ਤੇ ਕਿੰਨੇ ਬੰਦੇ ਸੀਗੇ ਜੀ?
ਜੀ, ਮੇਰੇ ਹਿਸਾਬ ਨਾਲ 10-12 ਬੰਦੇ ਹੋਣੇ ਆ ਜੀ।
ਤਾਂ ਜੇ ਇਹਨਾਂ ਦਾ ਕੀ ਕੋਈ ਆਪਸ ਵਿੱਚ ਹੀ ਕੋਈ ਰੌਲਾ ਚੱਲਦਾ?
ਇਹਨਾਂ ਦਾ ਨਹੀਂ ਜੀ ਪਤਾ ਕੀ ਆਪਸੀ ਰੌਲਾ ਸੀ ਕਿ ਜੀ ਅਸੀਂ ਤਾਂ ਕੰਮ ਕਰਦੇ ਹਾਂ ਜੀ। ਉਹ ਬਾਲ ਕਟਾਉਣ ਆਇਆ ਸੀ, ਬਿਠਾ ਲਿਆ ਜੀ।
ਜੀ।
ਜਦੋਂ ਵੀ ਹੋਇਆ ਤੇ ਪਹਿਲਾਂ ਵੀ ਕਸਟਮਰ ਬੈਠੇ ਸੀ, ਉਹ ਵੀ ਉੱਠ ਕੇ ਗਏ ਨਾ।
ਜੀ।
ਹਾਂਜੀ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ 6:30 6:45 ਵਜੇ ਦੀ ਗੱਲ ਹੈ ਜੀ।
ਠੀਕ ਹੈ, ਤੇ ਤੁਹਾਡਾ ਕੀ ਕੀ ਨੁਕਸਾਨ ਹੋਇਆ ਹੁਣ?
ਜੀ, ਸਾਡਾ ਫਰੰਟ ਸ਼ੀਸ਼ਾ ਹੀ ਭੱਜਾ ਜੀ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਹੋਊਗਾ ਜੀ 35-40 ਹਜ਼ਾਰ ਦਾ ਜੀ।
ਤੇ ਉਹਨਾਂ ਦੇ ਕੋਲੋਂ ਕਿਹੜੇ ਕਿਹੜੇ ਹਥਿਆਰ ਸੀਗੇ?
ਹਥਿਆਰ ਜੀ ਵੀਡੀਓ 'ਚ ਸਾਰੇ ਹੀ ਹੈ ਜੀ।
ਹਥਿਆਰ ਕਿਹੜੇ ਕਿਹੜੇ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀਗੇ, ਗੜਾਸੀਆਂ ਸੀਗੀਆਂ ਜੀ, ਗੜਾਸੇ ਸੀਗੇ ਜੀ।
ਜੀ।
ਹਾਂਜੀ, ਇੱਕ ਪੈਪ ਸੀਗਾ। ਹਾਂਜੀ।
ਤੇ ਕਿੰਨਾ ਉਹ ਦੂਜੇ ਮੁੰਡੇ ਦੇ ਜਿਹੜਾ ਬਾਲ ਕਟਾਉਣ ਆਇਆ ਸੀਗਾ, ਉਹ ਕਿਹੜੇ ਪਿੰਡ ਦਾ ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਉਹਦੇ?
ਉਹਦੇ ਸੱਟਾਂ ਮਾਰੀਆਂ ਜੀ, ਇੱਥੇ ਲਾ ਲਿਆ ਜੀ, ਅਸੀਂ ਬਾਹਰ ਨਿਕਲ ਗਏ ਸੀ।
ਜੀ।
ਉਹਦੇ ਕੋਈ ਦਾਤ ਦੂਤ ਮਾਰਦੇ ਰਹੇ ਆ ਜੀ।
ਤੇ ਹੋਰ ਕਿਸੇ ਦੇ ਤਾਂ ਨਹੀਂ ਕੋਈ ਮਾਰਿਆ ਕਿਸੇ ਦੇ?
ਨਹੀਂ ਜੀ, ਹੋਰ ਕਿਸੇ ਦੇ ਮਾਰਿਆ ਨਹੀਂ, ਸਾਡਾ ਪਰ ਨੁਕਸਾਨ ਕਰਤਾ ਜੀ ਫਰੰਟ ਸ਼ੀਸ਼ੇ ਦਾ ਜੀ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ, ਸਾਨੂੰ ਲੜਾਈ ਝਗੜੇ ਨਾਲ ਕੋਈ ਮੰਗ ਨਹੀਂ, ਜੋ ਸਾਡਾ ਕੀਤਾ ਹੈ ਉਹ ਉਹ ਦੇ ਦੇਣ ਜੀ।
ਨੁਕਸਾਨ ਹੋਇਆ। ਤੇ ਪੁਲਿਸ ਨੂੰ ਤੁਸੀਂ ਇਹਦੇ ਬਾਰੇ ਕੋਈ ਦੱਸਿਆ ਜੀ?
ਪੁਲਿਸ ਨੂੰ ਰਾਤ ਦਾ ਫੋਨ ਕੀਤਾ ਸੀ ਜੀ, ਜਦੋਂ ਲੜਾਈ ਹੋਈ ਆ ਉਸੇ ਵੇਲੇ 100 ਨੰਬਰ ਤੇ ਕਾਲ ਕੀਤੀ, 112 ਤੇ ਕਾਲ ਕੀਤੀ ਸਰ ਜੀ।
ਜੀ, ਤੇ ਮੌਕੇ ਤੇ ਕੋਈ ਪਹੁੰਚਾ?
ਨਹੀਂ ਜੀ।
ਰਾਤ ਸਾਰੀ ਨਹੀਂ ਆਏ?
ਨਹੀਂ ਸਰ ਜੀ।
ਹੁਣ 10 ਵੱਜ ਚੁੱਕੇ ਆ ਸਵੇਰ ਦੇ।
ਹੁਣੇ ਹੀ ਆਏ ਆ ਜੀ
ਸਵੇਰ ਦੇ 10 ਵਜੇ ਆਏ ਆ। ਮੌਕਾ ਦੇਖ ਕੇ।
ਹਾਂਜੀ ਸਰ ਜੀ।
ਤਾਂ ਮੌਕਾ ਦੇਖ ਕੇ ਚੱਲ ਕੀ ਉਹਨਾਂ ਨੇ ਕੋਈ ਕੈਮਰਾ ਚੈੱਕ ਕੀਤਾ ਜੀ?
ਨਹੀਂ ਜੀ, ਵੀਡੀਓ ਉਹਨਾਂ ਨੂੰ ਕਹਿੰਦੇ ਹੈਗੀ ਆ ਕੈਮਰੇ ਦੀ, ਉਹ ਸੈਂਡ ਕਰਤੀ ਹੈ ਜੀ।